ਸਿਸਟਮ ਨਾਲ ਲੜਨ ਬਜ਼ੁਰਗ, ਧਰਨਾ ਦੇਣ ਬਜ਼ੁਰਗ, ਹੱਕ ਲੈਣ ਬਜ਼ੁਰਗ, ਬੱਸਾਂ 'ਚ ਤੁਸੀਂ ਬਹਿ ਕੇ ਤੇ ਖੜ੍ਹ ਕੇ ਆਉਣ ਬਜ਼ੁਰਗ, ਫੇਰ ਵੀ ਤੁਹਾਡਾ ਕਹਿਣਾ ਹੈ ਬਜ਼ੁਰਗ ਸਾਡੇ ਘਰਾਂ ਦਾ ਗਹਿਣਾ ਹੈ। ਠੀਕ ਹੈ ਬਾਈ ਜੀ, ਕੀ ਲੱਗਿਆ ਸੀ ਚੁੱਪ ਕਰ ਜਾਊਗਾ? ਕਿਹਾ ਸੀ ਨਾ ਮੈਨੂੰ ਸੁਣ ਲਓ, ਸੁਣ ਲਓ, ਸੁਣ ਲਓ, ਕਿਉਂ ਨਹੀਂ ਸੁਣਿਆ? ਠੀਕ ਆ, ਅੱਜ ਤੋਂ ਮੈਂ ਪਿੰਡ ਦਾ ਨਾਮ ਵੀ ਲਊਂਗਾ, ਪਿੰਡ ਤਲਵੰਡੀ ਘੁੰਮਣ, ਜ਼ਿਲ੍ਹਾ ਅੰਮ੍ਰਿਤਸਰ, ਡੈਸ ਹਲਕਾ ਮਜੀਠਾ। ਠੀਕ ਆ, ਤੇ ਜੈਂਤੀਪੁਰ ਦੇ ਕੋਲ ਪੈਂਦਾ, ਸਾਰਿਆਂ ਨੂੰ ਪਤਾ। ਹੁਣ ਮੈਂ ਆਪਦੀ ਗੱਲ ਤੇ ਆਉਣਾ, ਮੇਰੀ ਵੀਡੀਓ ਛੋਟੀ ਆ। ਬਾਈ ਜੀ, ਆ ਬਜ਼ੁਰਗ ਜਿੰਨੇ ਵੀ ਆ ਜਾਂ ਆ ਬੀਬੀਆਂ ਵਿਚਾਰੀਆਂ ਖੜੀਆਂ ਤੁਹਾਨੂੰ ਦਿਸ ਰਹੀਆਂ, ਇਹਨਾਂ ਸਾਰੀਆਂ ਨੇ ਬੱਸ 'ਚ ਖੜ੍ਹ ਕੇ ਆਉਣਾ। ਠੀਕ ਆ, ਕਿਹੜੇ ਮੂੰਹ ਨਾਲ ਕਿਸੇ ਕੰਡਕਟਰ ਨੇ ਬੋਲਣਾ ਕੋਈ ਪਤਾ ਨਹੀਂ। ਠੀਕ ਆ, ਨੌਜਵਾਨ ਬੈਠੇ ਹੁੰਦੇ ਨੇ, ਬਜ਼ੁਰਗ ਖੜ੍ਹ ਕੇ ਆਉਂਦੇ ਨੇ। ਠੀਕ ਆ, ਨਾ ਇਹਨਾਂ ਲਈ ਕੋਈ ਸੀਟ, ਨਾ ਇਹਨਾਂ ਨੂੰ ਕਿਸੇ ਨੇ ਰਿਸਪੈਕਟ ਦੇਣੀ ਆ ਉੱਥੇ। ਤੇ ਤਕਰੀਬਨ ਤਕਰੀਬਨ ਨੌਜਵਾਨ ਮੁੰਡੇ ਜਿੰਨੇ ਵੀ ਇਹਨਾਂ ਸਾਰੇ ਖੜ੍ਹ ਕੇ ਆਉਂਦੇ ਨੇ। ਠੀਕ ਆ, ਦੂਜੀ ਚੀਜ਼ ਕਿ ਆਪਾਂ ਨੂੰ ਆਪਾਂ ਅੱਜ ਜੋ ਵੀ ਆ ਨਾ, ਜਿਵੇਂ ਵੀ ਆ, ਇਹ ਆਪਣੇ ਬਜ਼ੁਰਗਾਂ ਦੇ ਸਿਰ ਤੇ ਆ। ਤੇ ਜੇ ਆਪਾਂ ਆਪਣੇ ਘਰਾਂ ਦੇ ਗਹਿਣੇ ਹੀ ਰੋਲ ਲਏ ਨਾ, ਤਾਂ ਕੋਈ ਫਾਇਦਾ ਨਹੀਂ। ਠੀਕ ਆ, ਮੇਰੀਆਂ ਹੁਣ ਗੱਲਾਂ ਤੁਹਾਨੂੰ ਨਾ ਅੱਜ ਸਟਾਰਟ ਹੋਣ ਡੀਆਂ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ। ਕੱਲ੍ਹ ਇੱਕ ਵੀਡੀਓ ਪਾਈ, ਉਹ ਪਚਵੰਜਾ ਜਣਿਆਂ ਵੇਖੀ। ਤੁਸੀਂ ਚੰਗਾ ਕੰਟੈਂਟ ਚੰਗਾ ਕੰਟੈਂਟ ਕਹਿੰਦੇ ਹੋ ਨਾ, ਤੁਹਾਡੇ ਸਾਹਮਣੇ ਸੱਚ ਰੱਖਣ ਦਿਆ ਨਾ ਪੰਜਾਬ ਦਾ, ਫੇਰ ਕਿਉਂ ਨਹੀਂ ਬਈ ਦਿਖਦਾ ਹੈਂ ਕੋਈ ਵੇਖ? ਮੈਂ ਇਹ ਨਹੀਂ ਕਹਿੰਦਾ ਯਾਰ ਮੈਨੂੰ ਕੁਛ ਚਾਹੀਦਾ, ਮੈਂ ਕੱਲ੍ਹ ਵੀ ਕਿਹਾ ਸੀ ਮੈਂ ਪੈਸੇ ਪਿੱਛੇ ਨਹੀਂ ਕਰਨ ਦਿਆ। ਮੇਰੀ ਗਰਾਰੀ ਹੋਰ ਆ, ਮੇਰੇ ਟਾਰਗੇਟ ਹੋਰ ਆ। ਆ ਪੈਸਿਆਂ ਪੂਸਿਆਂ ਵਾਲੇ ਤਾਂ ਮੇਰੀ ਚੀਜ਼ ਲਈ ਬਹੁਤ ਚੀਜ਼ਾਂ ਛੋਟੀਆਂ ਆ। ਠੀਕ ਆ, ਦੂਜੀ ਚੀਜ਼, ਮੈਂ ਸ਼ਹੀਦਾਂ ਸਾਹਿਬ ਜਾਂਦਾ ਨਾ, ਚੁਪਹਿਰੇ ਸਾਹਿਬ 'ਚ ਹਾਜ਼ਰੀ ਦਿੰਦਾ, ਮੈਨੂੰ ਉਹ ਜੋ ਸੰਗਤ ਉੱਥੋਂ ਸੰਗਤ ਨੇ ਮੈਨੂੰ ਦੇਤਾ ਨਾ, ਮੈਨੂੰ ਦੁਨੀਆ ਤੋਂ ਨਹੀਂ ਮਿਲਣਾ। ਮੈਂ ਇਸ ਐਤਵਾਰ ਦੀ ਆਪਦੇ ਪੈਰ ਤੋਂ ਜੁੱਤੀ ਵੀ ਲਾਹਤੀ ਆ ਕਿ ਬਾਈ ਜੀ ਮੈਂ ਨਹੀਂ ਪਾਉਣੀ ਉਹਨਾਂ ਤੱਕ ਜਿੰਨਾ ਤੱਕ ਮੈਂ ਕੁਝ ਕਿਸੇ ਬੰਨੇ ਸਕਸੈਸ ਨਹੀਂ ਹੋ ਜਾਂਦਾ। ਜਿਉਂ-ਜਿਉਂ ਮੇਰਾ ਚੰਮ ਸੜੂਗਾ, ਤਿਉਂ-ਤਿਉਂ ਮੇਰੇ ਅੰਦਰ ਅੱਗ ਜਿਹੜੀ ਆ ਉਹ ਮੈਨੂੰ ਯਾਦ ਰਹੂਗੀ। ਠੀਕ ਆ, ਪੰਥਕ ਪਾਰਟੀਆਂ, ਮਜੀਠੀਆ ਸਾਹਿਬ ਨੇ ਕਿਉਂ ਨਹੀਂ ਸੁਣਿਆ ਮੈਨੂੰ? ਵੀਹ ਮਿੰਟ ਮੰਗੇ ਸੀ ਨਾ, ਇਹਨਾਂ ਚੀਜ਼ਾਂ ਕਰਕੇ ਹੀ ਮੰਗੇ ਸੀ। ਪਿੰਡ ਦੇ ਮਿੰਨਤਾਂ ਕੀਤੀਆਂ, ਤਰਲੇ ਕੀਤੀਆਂ, ਕਿਉਂ ਨਹੀਂ ਸੁਣਿਆ ਮੈਨੂੰ? ਚਲੋ ਧੰਨਵਾਦ ਸਾਰਾ ਪਿੰਡ ਦਾ ਵੀ, ਠੀਕ ਆ, ਤੇ ਮਜੀਠੀਆ ਸਾਹਿਬ ਦਾ ਵੀ, ਕਿ ਮੇਰਾ ਪੜਦਾਦਾ ਜਿਹੜਾ ਉਹ ਬੇਵਕੂਫ ਸੀ ਇੱਕ, ਜਿਹਨੇ ਅਕਾਲੀ ਦਲ ਪਿੱਛੇ ਕੁਰਕੀ ਕਰਾ ਲਈ। ਤੇ ਇੱਥੇ ਇਹਨਾਂ ਚੀਜ਼ਾਂ ਕਰਕੇ ਮੈਨੂੰ ਨਹੀਂ ਕੋਈ ਸੁਣ ਡਿਆ। ਠੀਕ ਆ ਨਾ, ਇੱਥੇ ਤੇ ਕੋਈ ਮੇਰਾ, ਮੈਂ ਤੇ ਇਕੱਲਾ ਜਾਂਦਾ ਨਾ, ਮੇਰੇ ਮਾਤਾ ਪਿਤਾ ਘਰੇ ਬਿਜ਼ੀ ਹੁੰਦੇ, ਨਹੀਂ ਉਹਨਾਂ ਕੋਲ ਜਾਇਆ ਜਾਂਦਾ ਟਾਈਮ ਦੀ, ਨਹੀਂ ਜਿੱਦਾਂ ਵੀ ਕੁਝ ਵੀ ਲਾ ਲਓ। ਠੀਕ ਆ, ਜਾਂ ਮੈਂ ਕਿਸੇ ਹੋਰ ਲਈ ਤੁਰ ਬੋਲੀ ਜਾਂਦਾ, ਉਹ ਤੁਹਾਡੇ ਹੀ ਨੇ, ਉਹ ਸਾਡੇ ਹੀ ਨੇ। ਜੇ ਸਮਝੀਏ ਤਾਂ ਸਾਡੇ ਹੀ ਬਾਪ ਨੇ, ਸਾਡੇ ਹੀ ਦਾਦੇ ਨੇ, ਉਹ ਬਜ਼ੁਰਗ ਮਾਵਾਂ ਸਾਡੀਆਂ ਹੀ ਨੇ। ਠੀਕ ਆ, ਦੂਜੀ ਗੱਲ, ਭਗਵੰਤ ਮਾਨ ਸਾਹਿਬ ਨੇ, ਮਾਨ ਸਾਹਿਬ ਧੰਨਵਾਦ ਤੁਹਾਡਾ, ਤੁਸੀਂ ਹੈ ਨਾ ਰੋਡਵੇਜ ਦੀ ਸੇਵਾ ਜਿਹੜੀ ਆ ਫ੍ਰੀ ਦਿੱਤੀ ਆ। ਪਰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਉੱਥੇ ਕੁਝ ਕੋਈ ਤਰੀਕੇ ਨਾਲ ਮਤਲਬ ਬੱਸ 'ਚ ਬਿਠਾਇਆ ਜਾਵੇ, ਜਿੱਦਾਂ ਕਿ ਕੋਈ ਇੱਕ ਲਾਈਨ ਲੱਗ ਜੇ ਹੈ ਨਾ, ਕਿਸੇ ਨੂੰ ਸੱਟ ਨਾ ਲੱਗੇ, ਕੋਈ ਬੜਾ ਆਰਾਮ ਨਾਲ ਚੜ੍ਹ ਜੇ।
ਰਾਈਟ? ਉੱਥੇ ਸੱਟਾਂ ਲੱਗਣ ਤੋਂ ਘੱਟ ਨਹੀਂ ਹੁੰਦਾ, ਕਿਹਦੀ ਚੁੰਨੀ ਕਿਹਦੇ ਹੱਥ ਆ ਜਾਣੀ, ਕਿਹਦੀ ਕਿੱਥੇ ਫਸ ਜਾਣੀ ਆ, ਕਿਹਦੀ ਧੌਣ ਘੁੱਟੀ ਜਾਣੀ ਆ, ਕੋਈ ਨਹੀਂ ਪਤਾ ਭੀੜ ਦੇ ਵਿੱਚ, ਠੀਕ ਆ। ਦੂਜੀ ਚੀਜ਼, ਆਹ ਤਾਂ ਬਜ਼ੁਰਗਾਂ ਨੂੰ ਤਾਂ ਛੱਡੋ, ਤਾਂ ਬੀਬੀਆਂ ਨੂੰ ਸਿੱਧੇ ਮੂੰਹ ਨਹੀਂ ਬੋਲਦੇ। ਕਹਿੰਦੇ ਐਤਵਾਰ ਕੱਥੂ ਨੰਗਲ ਥਾਣੀ ਬੱਸ ਨਹੀਂ ਜਾਂਦੀ। ਜੇ ਐਤਵਾਰ ਕੱਥੂ ਨੰਗਲ ਅੱਡੇ ਥਾਣੀ ਬੱਸ ਨਹੀਂ ਜਾਂਦੀ ਤੇ ਬਾਕੀ ਦੇ ਛੇ ਦਿਨ ਕਿਵੇਂ ਬੱਸ ਨਾਲ ਚਲੇ ਜਾਂਦੀ ਹੈ? ਬਾਕੀ ਦੇ ਛੇ ਦਿਨ ਵੀ ਨਾ ਜਾਓ ਨਾ ਫਿਰ ਤੁਸੀਂ ਕੱਥੂ ਨੰਗਲ ਅੰਦਰ, ਉਦੋਂ ਕਿਉਂ ਸਵਾਰੀਆਂ ਲੈਣ ਜਾਂਦੇ ਹੋ? ਤੁਸੀਂ ਕਹਿੰਦੇ ਹੋ ਬਟਾਲੇ, ਗੁਰਦਾਸਪੁਰ ਤੋਂ, ਪਠਾਨਕੋਟ ਤੋਂ ਪਿੱਛੇ ਵਾਲਾ ਕੋਈ ਬਾਵੇ ਨਾ। ਕਿਉਂ ਬਈ ਵਾਧੂ ਆਏ ਆ, ਸਾਡੇ ਕੋਲੇ ਅੱਡੇ ਨਹੀਂ ਹੈਗੇ ਅਪਰੂਵ? ਠੀਕ ਆ। ਕੀ ਲੱਗਿਆ ਸੀ ਮੇਰੇ ਪਿੰਡ ਨੂੰ ਕਿ ਚੁੱਪ ਰਹਿ ਜਾਊਗਾ? ਕੀ ਮੇਰੀ ਤਾਂ ਜ਼ਬਾਨ ਬੰਦ ਹੋ ਜਾਊਗੀ? ਮੇਰੀ ਜ਼ਬਾਨ ਬੰਦ ਕਰਨ ਦਾ ਇੱਕੋ ਹੀ ਹੱਲ ਆ, ਉਹ ਮੈਨੂੰ ਪਤਾ ਤੁਸੀਂ ਕਰੋਗੇ, ਅੱਜ ਕਰ ਦਿਓ, ਕੱਲ੍ਹ ਕਰ ਦਿਓ, ਵੱਧ ਤੋਂ ਵੱਧ ਮੈਨੂੰ ਮਾਰ ਦੋਗੇ। ਪਰ ਮੈਂ ਤਾਂ ਮਰ ਤਿੰਨ ਮਹੀਨੇ ਪਹਿਲਾਂ ਹੀ ਗਿਆ ਵਾਂ, ਮੈਂ ਤਿੰਨ ਮਹੀਨੇ ਪਹਿਲਾਂ ਹੀ ਮਰ ਚੁੱਕਾ ਵਾਂ, ਠੀਕ ਆ। ਤੇ ਹੁਣ ਤਾਂ ਮੇਰਾ ਕੀ ਆ, ਬੁੱਤ ਆ, ਇੱਕ ਮਿੱਟੀ ਆ, ਉਹ ਮਾਰਨੀ ਆ ਜਦੋਂ ਮਰਜ਼ੀ ਮਾਰ ਲਿਓ। ਦੂ- ਦੂਜੀ ਚੀਜ਼ ਕੀ ਬਈ ਤੁਹਾਡੇ ਲਈ ਕਰੀ ਜਾਂਦਾ, ਕੋਈ ਤਾਂ ਸੁਣ ਲਓ ਕਿ ਸਾਰੇ ਪੰਜਾਬ ਦੀ ਜ਼ਮੀਰ ਹੀ ਮਰ ਗਈ। ਇਹੋ ਇਹੋ ਜਿਹੀਆਂ ਚੀਜ਼ਾਂ ਨਾ, ਆਹ ਤਾਂ ਟ੍ਰੇਲਰ ਆ, ਤੁਸੀਂ ਦੋ ਦਿਨ ਰੁਕੋ, ਦੋ ਦਿਨ ਮੇਰੇ ਕੋਲੇ ਹੋਰ ਆ ਚੀਜ਼ਾਂ ਕਿ ਆ ਮੈਂ ਦਿਖਾਉਣੀਆਂ ਚਾਹੁੰਦਾ। ਉਹਦੇ ਬਾਅਦ ਮੈਂ ਆਪਦੀ ਸ਼ਕਲ ਵੀ ਅ, ਸਾਹਮਣੇ ਲੈ ਕੇ ਆਉਂਗਾ, ਸਾਰਾ ਕੁਝ ਦੱਸੂਗਾ। ਇਹ ਨਹੀਂ ਕਿ ਮੈਂ ਵਲੋਗਿੰਗ ਉਹ ਵਾਲੀ ਲੱਚਰਾਂ ਕੰਜਰਾਂ ਵਾਲੀ ਨਹੀਂ ਕਰਨੀ। ਮੈਂ ਇਹ ਵਲੋਗਿੰਗ ਦਾ ਚਿੱਕੜ 'ਚ ਤਾਂ ਵੜਿਆ ਏ ਕਿ ਮੈਨੂੰ ਕੋਈ ਹੋਰ ਰਸਤਾ ਹੀ ਨਹੀਂ ਰਹਿ ਗਿਆ ਮੇਰੇ ਹੱਥ। ਮੈਂ ਅੱਜ ਇੱਕ ਕਿਸਾਨ ਯੂਨੀਅਨ ਦੀ ਸਾਡੇ ਪਿੰਡ ਮੀਟਿੰਗ ਸੀ, ਮੈਂ ਬਾਈ ਜਗਪ੍ਰੀਤ ਬਹੁਤ ਅ, ਵਧੀਆ ਸੁਲਝਿਆ ਭਰਾ ਸਾਡਾ ਹਨਾ, ਤੇ ਉਹ ਤੁਰਿਆ ਕਿਸੇ ਯੂਨੀਅਨ ਦੇ ਨਾਲ। ਮੈਂ ਉਹਦੇ ਗਾੜੀ ਵੀ ਤਰਲਾ ਮਿੰਨਤ ਕਰਕੇ ਆਇਆ ਕਿ ਯਾਰ ਬਾਈ ਤੂੰ ਸੁਣ ਲਾ ਹਨਾ। ਉਹ ਮੈਨੂੰ ਕਹਿੰਦਾ ਬਾਈ ਯਾਰ ਕੱਲ੍ਹ ਚੱਲਦੇ ਆਂ, ਠੀਕ ਆ। ਮੈਂ ਕਿਹਾ ਕੋਈ ਨਹੀਂ ਬਾਈ, ਚੱਲ ਵੜੂੰਗਾ ਤੇਰੇ ਨਾਲ। ਦੂਜੀ ਚੀਜ਼, ਆਹ ਬਜ਼ੁਰਗ ਦੇਖ ਲਓ, ਆਦੀ ਆਹ ਫੋਟੋ ਦੇਖੋ, ਕੀ ਤੁਹਾਨੂੰ ਲੱਗਦਾ ਕਿ ਆਹ ਖੜ ਕੇ ਆਉਣ ਵਾਲਿਆਂ ਚੋਂ? ਠੀਕ ਹੈ। ਆਹ ਮਗਰ ਜਿਹੜੇ ਮੁੰਡਾ ਬੈਠਾ ਨਾ, ਇਹਨੇ ਵਿਚਾਰੇ ਨੇ ਮਾ- ਇਹਨਾਂ ਦੀ ਮਾਤਾ ਅ, ਮ- ਇਹਨਾਂ ਦੇ ਜਾਂ ਨਾਲ ਜਿਹੜੇ ਮਾਈ ਸੀ ਨਾ, ਉਹਨਾਂ ਨੂੰ ਸੀਟ ਦਿੱਤੀ ਸੀ, ਠੀਕ ਆ। ਬਾਕੀ ਤੁਸੀਂ ਹੁਣ ਜਿੰਨੇ ਬੱਸਾਂ 'ਚ ਜਾਂਦੇ ਹੋ, ਚੁਪਹਿਰਾ ਸਾਹਿਬ 'ਚ ਹਾਜ਼ਰੀ ਦਿੰਦੇ ਹੋ, ਤੇ ਯਾਰ ਪਲੀਜ਼ ਆਹ ਵੀਡੀਓ ਵੇਖ ਕੇ ਬੋਲਿਓ, ਦੱਸੋ ਵੀ ਸਾਨੂੰ ਆਹ ਪਰੇਸ਼ਾਨੀਆਂ ਆਉਂਦੀਆਂ, ਸਾਡੀ ਸੁਣੋ, ਠੀਕ ਆ। ਮਾਨ ਸਾਹਿਬ ਦੀ ਗਵਰਨਮੈਂਟ ਆ ਤੇ ਆਪਾਂ ਉਹਨਾਂ ਨੂੰ ਦੱਸਾਂਗੇ, ਸੁਣਨਗੇ। ਜਿੰਨਾ ਤੱਕ ਡਾਕਟਰ ਨੂੰ ਕੋਈ ਮਰਜ਼ ਨਾ ਦੱਸਾਂਗੇ, ਦਵਾਈ ਨਹੀਂ ਮਿਲਣੀ, ਠੀਕ ਆ। ਤੇ ਬਾਕੀ ਇੱਕ ਚੀਜ਼ ਕਹਿਣਾ ਯਾਰ ਬਾਈ, ਬਹੁਤ ਤਗੜੀਆਂ ਗੱਲਾਂ ਹੈ ਗਾਂਹ ਇਹਦੇ ਤੋਂ, ਠੀਕ ਆ। ਤੇ ਮੁੜ ਕੇ ਮੈਨੂੰ ਤੁਸੀਂ ਸੁਣਿਆ ਤਾਂ ਕੀ ਸੁਣਿਆ ਫਿਰ? ਫਿਰ ਕੋਈ ਸੁਣਨ ਦਾ ਤਾਂ ਮੈਨੂੰ ਫਾਇਦਾ ਹੀ ਨਹੀਂ ਹੈਗਾ, ਕਿਉਂਕਿ ਜਦੋਂ ਮੈਂ ਤਿੰਨ ਮਹੀਨੇ ਤੋਂ ਜਲੀਲ ਹੋਣ ਡਿਆ ਹਰ ਇੱਕ ਦਰ ਤੋਂ, ਤੇ ਮੈਂ ਉਹ ਚੀਜ਼ਾਂ ਕੱਲੀ ਕੱਲੀ ਦੱਸੂਗਾ, ਕਿਹੜੇ ਕਿਹੜੇ ਦਰ ਤੋਂ ਮੈਂ ਜਲੀਲ ਹੋਣ ਡਿਆ, ਕਿੱਥੋਂ ਕਿੱਥੋਂ ਹੋਇਆ, ਕਿੱਦਾਂ ਕਿੱਦਾਂ ਹੋਇਆ ਵਾਂ, ਸਾਰਾ ਕੁਝ ਦੱਸੂਗਾ। ਮੈਨੂੰ ਡਰ ਨਹੀਂ ਹੈਗਾ ਕਿਸੇ ਦਾ, ਕਿਉਂਕਿ ਜਦੋਂ ਮੈਂ ਤਿੰਨ ਮਹੀਨੇ ਪਹਿਲਾਂ ਹੀ ਮਰ ਗਿਆ, ਹੁਣ ਤੇ ਨਾ ਮੇਰਾ ਬੁੱਤ ਮਾਰਨਾ ਹੈ ਜੇ ਮਾਰਨਗੇ ਵੀ ਤੇ, ਠੀਕ ਆ। ਤੇ ਮੈਂ ਤਾਂ ਮਰ ਚੁੱਕਾ, ਮਰੇ ਬੰਦੇ ਦਾ ਇੱਕ ਕੰਮ ਹੁੰਦਾ ਬਾ, ਠੀਕ ਆ, ਆਪ ਤਾਂ ਮਰ ਗਿਆ ਵੀ ਹੁਣ ਜੋ ਕੁਝ ਹੈਗਾ ਖਰੋ ਫਰੂਲ ਦੇ। ਬੰਦਾ ਮਾਰ ਲਓਗੇ, ਸੋਚ ਨਹੀਂ ਮਰਦੀ ਹੁੰਦੀ ਕਦੀ ਵੀ। ਔਰ ਮੈਂ ਇੱਕ ਚੀਜ਼ ਦੱਸਾਂ ਯਾਰ ਬਈ, ਕੋਈ ਕਦਰ ਨਹੀਂ ਕਰਦਾ। ਮੈਂ ਕੱਲ੍ਹ ਨੂੰ ਜਿਹੜਾ ਵਲੌਗ ਪਾਊਂਗਾ ਨਾ, ਉਹਦਾ ਮੈਂ ਅੱਜ ਤੁਹਾਨੂੰ ਟ੍ਰੇਲਰ ਦਾ ਇੱਕ ਗੱਲ ਦੱਸ ਦਿੰਦਾ। ਕੱਲ੍ਹ ਵਾਲਾ ਵਲੌਗ ਜਿਹੜਾ ਨਾ ਧੀਆਂ ਦੇ ਸ਼ੋਸ਼ਣ ਤੇ ਹੈ, ਤੇ ਧੀਆਂ ਦਾ ਸ਼ੋਸ਼ਣ ਕਿਹੜੇ ਕਿਹੜੇ ਹਿਸਾਬ ਨਾਲ ਹੁੰਦਾ, ਤੁਹਾਡੀ ਰੂਹ ਕੰਬ ਜਾ ਰਹੀ ਹੈ। ਭਾਈ ਜੀ, ਮੈਂ ਪੈਰਾਂ ਤੋਂ ਜੁੱਤੀ ਲਾਹੀ ਆ, ਮੈਂ ਪਾਗਲ ਨਹੀਂ ਆ ਕਿ ਮੈਂ ਪੈਰਾਂ ਤੋਂ ਜੁੱਤੀ ਲਾਹ ਕੇ ਤੇ ਆਹ ਰੌਲਾ ਪਾਈ ਜਾਂਦਾ ਰਹਿਣਾ। ਮੇਰੇ ਘਰ ਤੱਕ ਕੋਈ ਗੱਲ ਨਾ ਜਾਵੇ। ਜਿੱਦਣ ਮੇਰੇ ਘਰੇ ਕੋਈ ਗੱਲ ਚਲੇਗੀ ਤੇ ਕਿਸੇ ਨੇ ਦੱਸਣੀ ਆ ਮੇਰੇ ਪਿੰਡ ਚੋਂ, ਕਿਉਂਕਿ ਫੋਨ ਤਾਂ ਹੈ ਨਹੀਂ ਘਰੇ, ਤੇ ਮੇਰੇ ਵਾਲਿਆਂ ਫੋਨ ਤੋਂ ਹੀ ਸਾਰਾ ਕੁਝ ਚੱਲਦਾ। ਮਾਤਾ ਬਜ਼ੁਰਗ ਮੇਰੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਫੋਨ ਹੀ ਨਹੀਂ ਚਲਾਉਣਾ ਆਉਂਦਾ, ਠੀਕ ਆ। ਨਾ ਮੇਰੀ ਉੱਥੇ ਕੋਈ ਘਰ ਵਾਲੀ, ਨਾ ਕੋਈ ਬੱਚੇ ਆ ਕਿ ਜਿਹੜੇ ਦੱਸ ਦੇਣਗੇ। ਮੇਰੇ ਪਿੰਡ ਵਾਲਿਆਂ ਨੂੰ ਇੱਕ ਹੀ ਬੇਨਤੀ ਆ, ਤੁਸੀਂ ਮੈਨੂੰ ਸੁਣਿਆ ਨਹੀਂ, ਤੁਸੀਂ ਮੇਰੇ ਨਾਲ ਨਹੀਂ ਤੁਰੇ, ਮੈਨੂੰ ਕੋਈ ਗਿਲਾ ਨਹੀਂ, ਠੀਕ ਆ, ਉਹ ਨਹੀਂ ਮੈਨੂੰ ਕੋਈ ਚੱਕਰ ਹੈਗਾ। ਬਸ ਮੇਰੀ ਇਹ ਮਦਦ ਕਰ ਦਿਓ ਕਿ ਮੇਰੇ ਘਰ ਤੱਕ ਗੱਲ ਨਾ ਪਹੁੰਚਾਇਓ। ਜੇ ਮੇਰੇ ਘਰ ਤੱਕ ਬਲ- ਗੱਲ ਚੱਲ ਗਈ, ਹੋ ਸਕਦਾ ਕਿ ਮੇਰੇ ਮਾਂ ਪਿਓ ਮੇਰਾ ਜ਼ਮੀਰ ਵੀ ਮਰਵਾ ਦੇਣ ਤੇ ਮੈਨੂੰ ਚੁੱਪ ਵੀ ਕਰਾ ਦੇਣ, ਕਿਉਂਕਿ ਮੈਂ ਇਕੱਲਾ ਇਕੱਲਾ ਆ। ਜੇ ਦੋ ਹੁੰਦੇ ਤੇ ਫਿਰ ਤੇ ਸ਼ਾਇਦ ਉਹ ਵੀ ਨਾ ਰੋਕਦੇ, ਉਹ ਵੀ ਸੱਚੇ ਆ ਵਿਚਾਰੇ ਆਪਣੀ ਥਾਂ ਤੇ, ਠੀਕ ਆ। ਕੱਲ੍ਹ ਮੈਂ ਇੰਨੀ ਇੱਜ਼ਤ ਨਾਲ, ਇੰਨੀ ਇੱਜ਼ਤ ਨਾਲ ਗੱਲਾਂ ਕੀਤੀਆਂ ਨਾ, ਕਿਸੇ ਨੇ ਨਹੀਂ ਸੁਣੀਆਂ। ਤੇ ਕੀ ਕੀ ਕਹਿੰਦੇ ਸੀ ਵਿੱਚੋਂ ਇੱਕ ਦੋ ਬੰਦੇ ਕਿ ਇਹ ਤਾਂ ਜੁੱਤੀਆਂ ਤੇ ਵੀ ਮੱਥੇ ਟੇਕੀ ਜਾਂਦਾ, ਇਹ ਤਾਂ ਕਹੀ ਜਾਂਦਾ ਕਿ ਮੈਂ ਉਹਦੀ ਭਾਈ ਬ- ਬਈ ਪਾਲ ਖਰੋੜ ਦੇ ਪੈਰਾਂ ਤੇ ਮੱਥਾ ਟੇਕਦਾ, ਭਾਈ ਗੁਰਪ੍ਰੀਤ ਸਿੰਘ ਜੀ ਦੀ ਜੁੱਤੀ ਤੇ ਮੱਥਾ ਟੇਕਦਾ। ਠੀਕ ਆ, ਮੱਥਾ ਟੇਕਿਆ ਭਾਈ, ਮੈਂ ਕਿਹੜਾ ਮੁੱਕਰਨ ਡਿਆ ਨਹੀਂ ਟੇਕਿਆ, ਮੱਥਾ ਟੇਕ ਕੇ ਬੇਨਤੀ ਕੀਤੀ ਹੈ ਨਾ, ਠੀਕ ਆ। ਤੇ ਜੇ ਉਹਦਾ ਜਵਾਬ ਲੈਣਾ ਤੇ ਸੁਣ ਲਓ, ਠੀਕ ਆ। ਮੈਂ ਇੱਕ ਪੰਕਤੀ ਸੀ, ਮਾਫ ਕਰਿਓ ਵਾਹਿਗੁਰੂ ਜੀ ਜੇ ਕੋਈ ਮਾੜੀ ਮੋਟੀ ਗਲਤੀ ਹੋ ਜੇ। ਪੰਕਤੀ ਐ ਸੀ, ਜਿਉਂ ਜਿਉਂ ਮਿਲੇ ਸਿੱਖੜਾ, ਗੁਰਬਾਣੀ ਦੀ ਪੰਕਤੀ ਹੈ, ਜਿਉਂ ਜਿਉਂ ਮਿਲੇ ਸਿੱਖੜਾ ਤਿਸ ਨਿਉ ਨਿਉ ਕਰ ਪ੍ਰਵਾਨ, ਤਿਸ ਨੌ ਨਿਉ ਨਿਉ ਕਰ ਪ੍ਰਣਾਮ। ਠੀਕ ਹੈ, ਮੈਂ ਫੇਰ ਬੋਲ ਦਿੰਦਾ, ਵਿੱਚ ਮੈਨੂੰ ਬਾਹਲੀ ਐਡੀਟਿੰਗ ਨਹੀਂ ਕਰਨੀ ਆਉਂਦੀ, ਉਹਨਾਂ ਕੋਈ ਗਲਤੀ ਮਤਲਬ ਕੱਢ ਲਿਓ, ਮੇਰਾ ਉਹ ਮਤਲਬ ਨਹੀਂ ਹੈਗਾ। ਮੇਰਾ ਜੋ ਸੀ ਕਿ ਜਿਉ ਜਿਉ ਮਿਲੇ ਸਿੱਖੜਾ ਤਿਸ ਨਿਉ ਨਿਉ ਕਰ ਪ੍ਰਣਾਮ, ਕਿ ਨਿਉ ਕੇ ਮੈਂ ਉਹਨਾਂ ਨੂੰ ਪ੍ਰਣਾਮ ਕਰਦਾ। ਤੇ ਮੈਨੂੰ ਤਾਂ ਕੋਈ ਵੀ ਸਿੱਖ ਮਿਲੂਗਾ, ਮੈਂ ਉਹਨੂੰ, ਮੇਰੇ ਲਈ ਉਹ ਰੱਬ ਆ। ਮੇਰੇ ਤਾਂ ਗੁਰੂ ਸਾਹਿਬ ਵੀ ਕਹਿ ਗਏ ਨੇ, ਜਿਹੜਾ ਅੰਮ੍ਰਿਤਧਾਰੀ ਸਿੰਘ ਆ ਜਾਂ ਕੋਈ ਤਿਆਰ ਬਰ ਤਿਆਰ ਬ- ਤਿਆਰ ਬਰ ਤਿਆਰ ਸਿੰਘ ਆ ਨਾ, ਮੇਰੇ ਦਰਸ਼ਨ ਪਾਉਣੇ ਉਹ ਤੋਂ ਪਾਓ, ਉਹਨਾਂ ਚੋਂ ਦਰਸ਼ਨ ਪਾਇਓ, ਪੰਜ ਪਿਆਰੇ ਸਾਹਿਬਾਨ ਚੋਂ ਮੇਰੇ ਦਰਸ਼ਨ ਪਾਇਓ, ਠੀਕ ਹੈ। ਉਹ ਮੈਂ ਏਡਾ ਵਿਗਿਆਨੀ ਨਹੀਂ ਹੈਗਾ, ਮੈਂ ਉਹੀ ਇੱਕ ਮਾੜਾ ਜਿਹਾ ਕਹਿ ਨਾ ਮੈਂ ਰਿਪਲਾਈ ਕਰਨਾ ਕਿਸੇ ਨੂੰ ਚਾਹੁੰਦਾ ਨਾ ਮੈਨੂੰ ਲੋੜ ਆ ਖਿਲਾਫੀਅਤ ਨਾ ਮੈਂ ਕਰਾਂ। ਮੇਰਾ ਮਕਸਦ ਆ ਕਿ ਜਿਹੜੀਆਂ ਚੀਜ਼ਾਂ ਮੇਰੇ ਸਾਹਮਣੇ ਹੋਣ ਡੀਆਂ, ਮੈਂ ਜ਼ਮੀਰ ਨਹੀਂ ਮਾਰ ਸਕਦਾ। ਜੇ ਮੈਂ ਗੁਰੂ ਘਰ ਮੱਥਾ ਟੇਕਣ ਜਾਂਦਾ ਹਰ ਐਤਵਾਰ, ਤੇ ਮੈਨੂੰ ਜੋ ਦਿਖੂਗਾ ਮੈਂ ਚੁੱਪ ਨਹੀਂ ਰਹਿਣਾ, ਠੀਕ ਆ ਬਾਈ ਜੀ। ਆ ਮੀਟਰਾਂ ਤੱਕ ਜਾਂ ਆ ਬਿੱਲਾਂ ਤੱਕ, ਕਿਸਾਨੀ ਬਿੱਲ ਦੇ ਮੈਂ ਖਿਲਾਫ ਹਾਂ, ਡਟ ਕੇ ਖਿਲਾਫ ਹਾਂ। ਇਹ ਨਾ ਸਮਝ ਲਿਓ ਕਿ ਮੈਂ ਕਿਸੇ ਦਾ ਪੱਖ ਪੂਰ ਕਰਨ ਡਿਆ। ਕਿਸਾਨੀ ਬਿੱਲ ਤੇ ਅਸੀਂ ਜਿੱਤ ਹਾਜ਼- ਹਾਸਲ ਕੀਤੀ ਆ, ਇਹਨਾਂ ਹੀ ਬਜ਼ੁਰਗਾਂ ਦੀ ਬਦੌਲਤ ਕੀਤੀ ਆ। ਇਹਨਾਂ ਦੇ ਕਛਹਿਰੇ ਦਿੱਲੀ 'ਚ ਸੁੱਕੇ ਨੇ, ਦਿੱਲੀ 'ਚ ਸੁੱਕਣੇ ਪਾਤੇ ਸੀ, ਜਿਨ੍ਹਾਂ ਦਾ ਅੱਜ ਤੁਹਾਨੂੰ ਕਦਰ ਨਹੀਂ ਨਾ ਰਹਿ ਗਈ। ਬੱਸਾਂ 'ਚ ਖੜਾ ਖੜਾ ਲਿਆਉਂਦੇ ਜੇ, ਕਿਸੇ ਨੌਜਵਾਨ ਤੋਂ ਇੰਨਾ ਨਹੀਂ ਮੂੰਹ ਫੁੱਟਿਆ ਜਾਂਦਾ ਕਿ ਆ ਜਾ ਬਾਪੂ ਇੱਥੇ ਬਹਿ ਜਾ, ਮੈਂ ਤੇਰੀ ਥਾਂ ਖੜ੍ਹ ਕੇ ਚੱਲ ਜੂ, ਕੋਈ ਗੱਲ ਨਹੀਂ, ਠੀਕ ਆ। ਤੁਸੀਂ ਉਹਨਾਂ ਨੂੰ ਅੱਜ ਬੱਸਾਂ 'ਚ ਇੱਦਾਂ ਲਿਆਉਣ ਡੇ ਜੇ ਨਾ, ਪਰ ਤੁਸੀਂ ਵੀ ਕਿਉਂ ਲਿਆਉਣ ਡੇ ਜੇ, ਤੁਹਾਡੀ ਵੀ ਕੋਈ ਗਲਤੀ ਨਹੀਂ ਹੈ। ਤੁਸੀਂ ਇਹ ਸਿੱਖਣ ਸਿੱਖ ਲਿਆ ਆ, ਕਿ ਯਾਰ ਜੇ ਕੋਈ ਹੋਰ ਨਹੀਂ ਇੱਜ਼ਤ ਕਰਦਾ ਤੇ ਅਸੀਂ ਕਿਉਂ ਕਰੀਏ? ਤੁਹਾਡੇ ਜਦੋਂ ਜੋ ਬੰਦੇ ਦੇ ਸਾਹਮਣੇ ਹੁੰਦਾ ਨਾ, ਬੰਦਾ ਉਹੀ ਕਰਦਾ। ਤੇ ਤੁਹਾਨੂੰ ਹੁਣ ਤੁਸੀਂ ਚੀਜ਼ਾਂ ਹੀ ਉਹ ਸਿੱਖ ਲਈਆਂ, ਨਹੀਂ ਕੋਈ ਬੋਲ ਕੇ ਰਾਜੀ, ਨਹੀਂ ਕੋਈ ਕਰਕੇ ਰਾਜੀ। ਤੇ ਮੈਂ ਤਾਂ ਚੁੱਪ ਰਹਿਣ ਵਾਲਿਆਂ ਚੋਂ ਨਹੀਂ ਆ। ਹੁਣ ਮੈਨੂੰ ਤੁਸੀਂ ਕਹੀ ਜਾਓ ਵੀ ਭਕਾਈ ਮਾਰੀ ਜਾਂਦਾ, ਜੇ ਆ ਉਹ ਆ, ਹਨਾ। ਠੀਕ ਆ ਬਈ, ਜੋ ਕਹਿਣਾ ਕਿਸੇ ਨੇ ਕਹਿ ਲਿਓ, ਮਾਂ ਭੈਣ ਦੀ ਗਾਲ ਨਾ ਕੱਢਿਓ, ਮੈਨੂੰ ਲਾਹਨਤਾਂ ਜਿੰਨੀਆਂ ਮਰਜ਼ੀ ਪਾ ਲਿਓ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਪਰ ਬਾਈ ਬਣ ਕੇ ਜ਼ਮੀਰਾਂ ਜਗਾ ਲਓ, ਜ਼ਮੀਰਾਂ ਜਗਾ ਲਓ, ਬਚ ਜਾਓਗੇ, ਨਹੀਂ ਤਾਂ ਪੰਜ ਸਾਲ, ਪੰਜ ਸੱਤ ਸਾਲ ਚ ਤੇ ਨਾ ਤੁਹਾਨੂੰ ਡੱਕਰ ਦੇਣਗੇ ਇਹ। ਠੀਕ ਆ, ਕੱਲ੍ਹ ਵਾਲਾ ਬਲੌਗ ਪਾਉਂਗਾ ਨਾ ਤੇ ਜਿਹੜਾ ਜਿਹੜਾ ਸੁਣੂਗਾ, ਜੇ ਕਿਤੇ ਉਹਦੀ ਜ਼ਮੀਰ ਜਾਗਦੀ ਹੋਈ ਨਾ, ਉਹਨੂੰ ਪਤਾ ਲੱਗ ਜੂ ਕਿ ਮੈਂ ਕਿਹੜੇ ਰਾਹ ਤੁਰ ਪਿਆ। ਇੱਕ ਬੰਦਾ ਤੁਹਾਨੂੰ ਕਹੀ ਜਾਂਦਾ ਕਿ ਮੇਰਾ ਮਰਨਾ ਤੈਅ ਆ, ਪਰ ਮੈਨੂੰ ਸੁਣ ਤਾਂ ਲਓ, ਮੇਰੀ ਸੋਚ ਤੇ ਬਾਜੇ। ਮੈਂ ਕਿਹੜਾ ਇੱਥੇ ਕੋਈ ਵੀ ਆ ਜਨਾਨੀਆਂ ਵਿਖਾਉਣ ਡਿਆ ਜਾਂ ਵੀ ਮੈਂ ਲੱਚਰਤਾ ਆ, ਲੱਚਰਤਾ ਦਸਾਂ ਮਿੰਟਾਂ ਦਾ ਕੰਮ ਆ ਬੰਦ ਕਰਾਉਣਾ, ਨਾ ਕਿਸੇ ਨੂੰ ਮਾਰਨਾ, ਨਾ ਕਿਸੇ ਨੂੰ ਹੱਥ ਲਾਉਣਾ, ਨਾ ਕੁਝ। ਬਾਈ ਤੁਸੀਂ ਸੁਣ ਕੇ ਹੀ ਨਹੀਂ ਰਾਜੀ ਕਿਸੇ ਨੂੰ, ਕਿੱਥੋਂ ਖਤਮ ਹੋ ਜੂਗੀ ਚੀਜ਼ਾਂ? ਮੈਨੂੰ ਇਹ ਦੱਸੋ। ਚੀਜ਼ਾਂ ਤਾਂ ਖਤਮ, ਹੁਣ ਤੁਸੀਂ ਆਖੋਗੇ ਕਿ ਇੱਕ ਬੰਦਾ ਤੁਰ ਕੇ ਚੀਜ਼ਾਂ ਖਤਮ ਕਰ ਦੇ, ਕਿੱਦਾਂ ਕਰ ਲੂ? ਤੁਹਾਡੇ ਘਰ ਦੇ ਵਿੱਚ ਪੰਜ ਬੰਦੇ ਹੁੰਦੇ ਆ ਤੇ ਪੰਜ ਬੰਦਿਆਂ ਚੋਂ ਇੱਕ ਅੱਧਾ ਰੁੱਸਿਆ ਰਹਿੰਦਾ ਵੀ ਆਪਣਾ ਪਰਿਵਾਰ ਚਲਾਉਣਾ ਔਖਾ ਹੋ ਜਾਂਦਾ, ਤੇ ਅਸੀਂ ਮੱਥਾ ਲਾ ਲੈਨੇ ਵੀ ਬਾਈ ਯਾਰ ਉਹ ਦੇਸ਼ ਚਲਾਈ ਜਾਂਦਾ ਆ, ਉਹ ਸਟੇਟ ਚਲਾਈ ਜਾਂਦਾ ਆ, ਹਨਾ। ਅਸੀਂ ਉੱਥੋਂ ਤੱਕ ਪਹੁੰਚ ਜਾਂਦੇ ਆ। ਮੈਂ ਮੈਂ ਸਟੇਟ ਦੇ ਜਾਂ ਮੁੱਖ ਮੰਤਰੀ ਨੂੰ ਜਾਂ ਮੈਂ ਪ੍ਰਾਈਮ ਮਿਨਿਸਟਰ ਨੂੰ ਉਹਦੇ ਤੇ ਉਂਗਲ ਤੇ ਤਾਂ ਹੀ ਚੱਕ ਸਕੂੰਗਾ ਮੈਂ ਪ੍ਰਤੱਖ ਹਾਂ ਕਿ ਮੇਰੇ ਨਾਲ ਮੇਰਾ ਪਿੰਡ ਤੁਰਨ ਦਿਆ ਭਾਈ, ਪਿੰਡ ਨਾਲ ਪੰਜਾਬ ਤੁਰਨ ਦਿਆ। ਤੁਹਾਨੂੰ ਪਤਾ ਲੱਗ ਗਿਆ ਅੱਜ ਕਿਸਾਨ ਯੂਨੀਅਨ ਸਾਡੀ ਕਿੱਥੇ ਆ, ਸਮਝਦੇ ਹੋ ਨਾ? ਜਦੋਂ ਵੇਖੋ ਇਕੱਠ ਹੈ ਨਾ ਵੀ ਇੱਧਰ ਆ, ਇੱਧਰ ਆ, ਉਥੇ ਇਕੱਠ ਕਿਉਂ ਨਹੀਂ ਆ? ਇਕੱਠ ਇਸ ਕਰਕੇ ਕਿ ਅਸੀਂ ਅਸੀਂ ਰਲ ਕੇ ਰਹਿ ਹੀ ਨਹੀਂ ਸਕਦੇ, ਸਮਝਦੇ ਨਾ? ਤਾਂ ਮੈਂ ਉਹ ਚੀਜ਼ਾਂ ਤੇ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨ ਡਿਆ, ਮੈਂ ਨਾਰਮਲੀ ਗੱਲ ਕਰਨ ਡਿਆ। ਹੁਣ ਤੜਕੇ ਨੂੰ ਮੈਨੂੰ ਹੀ ਗਾਲਾਂ ਕੱਢਣ ਲੱਗ ਜਾਓ। ਮੇਰਾ ਕਹਿਣ ਦਾ ਇੰਨਾ ਮਤਲਬ ਆ, ਜੇ ਤੁਸੀਂ ਕਹਿਣੇ ਹੋ ਵੀ ਇਹਨਾਂ ਬਜ਼ੁਰਗਾਂ ਨੇ ਤੇ ਕਛਹਿਰੇ ਸੁੱਕਣੇ ਪਾਏ ਸੀ ਤੇ ਸਾਨੂੰ ਜਿੱਤ ਮਿਲੀ ਸੀ, ਫਿਰ ਇਹਨਾਂ ਦਾ ਸਤਿਕਾਰ ਚਾਹੀਦਾ ਹੈ। ਠੀਕ ਆ, ਤੁਸੀਂ ਘਰਾਂ ਦੇ ਗਹਿਣੇ ਦਾ ਦਿਓ। ਯਾਰ ਮੇਰੇ ਬਾਈ ਬਣ ਕੇ ਨਾ ਆਪਦੇ ਬਜ਼ੁਰਗ ਨੂੰ ਇਕੱਲਾ ਕਦੀ ਘਰੋਂ ਨਾ ਤੋਰਿਆ ਕਰੋ, ਇੱਕ ਨਾ ਇੱਕ ਬੰਦਾ ਨਾਲ ਤੁਰਿਆ ਕਰੋ, ਨਾਲ ਜਾਇਆ ਕਰੋ। ਸਮਝਦੇ ਹੋ ਨਾ ਮੇਰੀ ਗੱਲ? ਤੇ ਮੈਂ ਅੱਜ ਮੇਰੇ ਕੋਲੇ ਟਾਈਮ ਨਹੀਂ ਸੀ, ਮੈਂ ਵੀਡੀਓ ਬਣਾਈ ਕਾਹਲੀ ਕਾਹਲੀ, ਕਿਉਂਕਿ ਮੈਂ ਇੱਦਾਂ ਨਹੀਂ ਕਿ ਯਾਰ ਆਹ ਵੀਡੀਓ ਮੇਰੇ ਮੂਹਰੇ ਚੱਲੀ ਜਾਂਦੀ ਆਹ ਇਕੱਲੇ ਇਕੱਲੇ ਬੰਦੇ ਬਾਰੇ ਦੱਸਾਂ। ਮੈਂ ਦੁਬਾਰਾ ਫੇਰ ਟਰਾਈ ਕਰੂੰਗਾ ਜਦੋਂ ਮੇਰੇ ਕੋਲੇ ਟਾਈਮ ਹੋਊਗਾ, ਤੇ ਮੈਂ ਉਦੋਂ ਫੇਰ ਇਹਨੂੰ ਦੁਬਾਰਾ ਚੰਗੀ ਤਰ੍ਹਾਂ ਬਣਾ ਕੇ ਪੇਸ਼ ਕਰੂੰਗਾ। ਠੀਕ ਆ, ਤੇ ਮੈਨੂੰ ਵੀ ਕੰਮਕਾਰ ਹੁੰਦੇ ਨੇ, ਵੀਡੀਓ ਮੈਂ ਮੋਟਰ ਤੇ ਆ ਕੇ ਬਣਾਉਣਾ, ਜਦੋਂ ਮੇਰੇ ਕੋਲੇ ਟਾਈਮ ਹੁੰਦਾ ਆ ਉਦੋਂ ਫਿਰ ਮੈਂ ਇੱਥੇ ਆ ਕੇ ਬਣਾ ਲੈਣਾ। ਇੱਕ ਹੀ ਰਿਕੁਐਸਟ ਆ, ਨਾ ਮੇਰਾ ਪਿੰਡ ਸੁਣ ਤੁਰਿਆ ਮੇਰੇ ਨਾਲ, ਨਾ ਮੈਨੂੰ ਕਿਸੇ ਨੇ ਸੁਣਿਆ। ਠੀਕ ਆ, ਅੱਜ ਮੈਂ ਆਪਣੇ ਆਪਣਾ ਆਈਡਲ ਪਤਾ ਕਿਹਨੂੰ ਮੰਨਦਾ? ਮਨਦੀਪ ਸਿੰਘ ਮੰਨਾ ਭਾਜੀ ਆ ਜਿਹੜੇ, ਸੌਰੀ ਮੇਰੇ ਕੋਲ ਕੱਲ੍ਹ ਮਨਪ੍ਰੀਤ ਕਿਹਾ ਗਿਆ ਸੀ ਪਿਛਲੀ ਵੀਡੀਓ 'ਚ।
ਮਨਦੀਪ ਸਿੰਘ ਮੰਨਾ ਭਾਜੀ ਜਿਹੜੇ, ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦਾ। ਭਾਈ ਗੁਰ ਭਾਈ ਗੁਰਪਰ ਗੁਰਪ੍ਰਤਾਪ ਸਿੰਘ, ਭਾਈ ਗੁਰਪ੍ਰਤਾਪ ਸਿੰਘ ਢਾਡੀ ਜਥਾ, ਉਹਨਾਂ ਦਾ ਵੀ ਬਹੁਤ ਸਤਿਕਾਰ, ਉਹਨਾਂ ਨੂੰ ਵੀ ਮੈਂ ਆਪਣਾ ਆਈਡਲ ਮੰਨਦਾ। ਸਰਦਾਰ ਤਲਬੀਰ ਸਿੰਘ ਗਿੱਲ, ਠੀਕ ਹੈ, ਉਹਨਾਂ ਦੀ ਵੀ ਸੋਚ ਬਹੁਤ ਪੰਥਕ ਆ, ਉਹਨਾਂ ਦੀ ਮਾਤਾ ਜੀ ਦੀ ਵੀ ਪੰਥ ਬਹੁਤ ਸੋਚ ਪੰਥਕ ਆ। ਮੈਂ ਉਹਨਾਂ ਨੂੰ ਦੇਖਿਆ, ਮੈਂ ਪਿਛਲੀ ਵੀਡੀਓ 'ਚੋਂ ਗੱਲ ਦੱਸੀ ਸੀ। ਤੇ ਸੋਨੀਆ ਮਾਨ ਜੀ ਅੰਮ੍ਰਿਤਸਰ ਤੋਂ ਕਾਫੀ ਟਾਈਮ ਤੇ ਉਹ ਕੰਮ ਕਰਨ ਡੇ ਆ, ਹੈ ਨਾ, ਵੀ ਗਲਤ ਅਨਸਰਾਂ ਦੇ ਖਿਲਾਫ ਜਾਂ ਕੁਛ ਵੀ ਲਾ ਲਓ, ਹੈ ਨਾ। ਤੇ ਬਾਈ ਬਣ ਕੇ ਜੇ ਪੰਜਾਬ ਬਚਾਉਣਾ ਨਾ ਬਾਈ, ਪਹਿਲਾਂ ਆਪਣੇ ਬਜ਼ੁਰਗ ਬਚਾ ਲਈਏ ਤੇ ਇਹਨਾਂ ਦੀ ਇੱਜ਼ਤ ਕਰ ਲਈਏ। ਜਿੰਨੀ ਗਰਮੀ ਜੇ ਨਾ, ਪਹਿਲੀ ਗੱਲ ਤੇ ਇੱਕ ਤਾਂ ਇੰਨੀ ਗਰਮੀ ਆ, ਉੱਪਰੋਂ ਖੜ੍ਹ ਕੇ ਆਉਣਾ, ਤੇ ਮੈਂ ਤਾਂ ਮਹਾਰਾਜ ਗਾੜੀ ਨਾ ਬਾਬੇ ਦੀਪ ਸਿੰਘ ਦੇ ਚਰਨਾਂ 'ਚ ਆਹੀ ਹੱਥ ਜੋੜਦਾ ਨਾ ਕਿ ਬਾਬਾ ਜੀ ਇਹਨਾਂ ਨੂੰ ਸਹੀ ਸਲਾਮਤ ਘਰ ਘੱਲਿਆ ਜੇ, ਕਿਉਂਕਿ ਗਰਮੀ ਇੰਨੀ ਕੁ ਆ ਕਿ ਯਾਰ ਪਾਣੀ ਆ ਕੋਲੇ ਤਾਂ ਜ਼ਿੰਦਗੀ ਆ, ਪਾਣੀ ਕੋਲ ਨਹੀਂ ਤਾਂ ਜ਼ਿੰਦਗੀ ਗਈ, ਠੀਕ ਆ। ਤੇ ਬਾਈ ਮੇਰੇ ਦਿਮਾਗ 'ਚ ਨਹੀਂ ਜੇ ਫਰਕ, ਚਲੋ ਮੇਰੇ ਪਿੰਡ ਨੇ ਨਹੀਂ ਸੁਣਿਆ, ਮੈਂ ਤਲਵੰਡੀ ਖੁੰਮਣ ਮੇਰਾ ਪਿੰਡ ਆ, ਠੀਕ ਆ, ਹਲਕਾ ਮੈਨੂੰ ਮਜੀਠਾ ਪੈਂਦਾ ਪੈਂਦਾ, ਡਿਸਟ੍ਰਿਕਟ ਅੰਮ੍ਰਿਤਸਰ ਤੇ ਪੋਸਟ ਆਫਿਸ ਪਾਖਰਪੁਰ। ਮੇਰੇ ਨੇੜੇ ਤੇੜੇ ਦੇ ਪਿੰਡਾਂ ਤੱਕ ਜੇ ਆ ਵੀਡੀਓ ਪਹੁੰਚਦੀ, ਉਹਨਾਂ ਨੂੰ ਲੱਗਦਾ ਆ ਕਿ ਯਾਰ ਆਹ ਬੰਦਾ ਇੰਨਾ ਬੋਲਣ ਡਿਆ, ਇਹਨੂੰ ਸੁਣੀਏ, ਤੇ ਮੈਨੂੰ ਇੱਕ ਵਾਰ ਸੁਣ ਲਿਆ ਜੇ। ਜੇ ਤੁਸੀਂ ਮੈਨੂੰ ਕਹੋ, ਤੁਸੀਂ ਇਹ ਤੁਸੀਂ ਮੈਨੂੰ ਇਹ ਮੈਨੂੰ ਸੁਣਨ ਤੋਂ ਬਾਅਦ ਇਹ ਚੀਜ਼ ਜ਼ਰੂਰ ਕਹੋਗੇ, ਯਾਰ ਤੂੰ ਅੱਜ ਇੱਥੇ ਰਹਿ, ਅਸੀਂ ਰੱਖਾਂਗੇ ਤੈਨੂੰ, ਅਸੀਂ ਤੈਨੂੰ ਰੋਟੀ ਪਾਣੀ ਦੇਵਾਂਗੇ, ਕਿਉਂਕਿ ਬਹੁਤ ਆ ਗੱਲਾਂ। ਤੇ ਜਿਹੜੀ ਚੀਜ਼ ਹੁੰਦੀ ਨਾ, ਇੱਕ ਹੁੰਦਾ ਨਾ ਕਿ ਯਾਰ ਜਦੋਂ ਆਪਦੇ ਘਰੋਂ ਤੁਰੀਏ ਨਾ ਤੇ ਪੰਜ ਸੱਤ ਬੰਦੇ ਨਾਲ ਹੋਣ ਨਾ, ਤੇ ਮੂਹਰੇ ਕੋਈ ਹੋਵੇ ਨਾ, ਤੇ ਇੱਕ ਮਾਣ ਜਿਹਾ ਹੁੰਦਾ ਕਿ ਨਹੀਂ ਯਾਰ ਹੈਗੇ ਜੀ ਮੇਰੇ ਨਾਲ, ਮੇਰੇ ਭਰਾ ਆ, ਮੇਰੇ ਚਾਚੇ ਤਾਏ ਆ ਜਾਂ ਕੁਝ ਵੀ ਆ, ਸਮਝਦੇ ਨਾ ਮੇਰੀ ਗੱਲ। ਸੋ ਇਹਨਾਂ ਚੀਜ਼ਾਂ ਚੋਂ ਇੱਕ ਪੋਜ਼ੀਟਿਵਿਟੀ ਕੱਢਣ ਦੀ ਸੋਚਿਓ, ਨੈਗੇਟਿਵਿਟੀ ਨਾ ਕੱਢਿਓ, ਕਿਉਂਕਿ ਨੈਗੇਟਿਵਿਟੀ ਪਹਿਲਾਂ ਹੀ ਬਹੁਤ ਆ। ਉਸ ਨੈਗੇਟਿਵਿਟੀ ਨੇ ਜਿੱਦਾਂ ਪੰਜ ਉਹ ਨੈਗੇਟਿਵਿਟੀ ਹੈ ਨਾ ਜਿਹੜੀ ਤੁਸੀਂ ਹਰ ਗੱਲ 'ਚ ਆਪਾਂ ਨੈਗੇਟਿਵਿਟੀ ਕੱਢਦੇ ਆ, ਸੋ ਉਹ ਪਤਾ ਕੀ ਆ ਉਹਦਾ, ਉਹ ਕੀ ਹੈ ਨੈਗੇਟਿਵਿਟੀ? ਉਹ ਉਹ ਘੁਣ ਆ ਜਿਹੜਾ ਕਾਫੀ ਟਾਈਮ ਤੋਂ ਪੰਜਾਬ ਨੂੰ ਲੱਗਿਆ ਆ, ਤੇ ਉਹ ਜਿਵੇਂ ਜਿਵੇਂ ਘੁਣ ਲੱਕੜ ਨੂੰ ਖਾਂਦਾ ਨਾ, ਤਿਉਂ ਤਿਉਂ ਉਹ ਘੁਣ ਪੰਜਾਬ ਨੂੰ ਖਾਈ ਜਾਣ ਡਿਆ। ਜਿਹੜੀ ਨੈਗੇਟਿਵਿਟੀ ਆ, ਨੈਗੇਟਿਵਿਟੀ 'ਚੋਂ ਪੋਜ਼ੀਟਿਵਿਟੀ ਕੱਢ ਕੇ ਤੇ ਇੱਕ ਪਿਆਰ ਦੀ ਪਰਿਭਾਸ਼ਾ ਆ, ਪਿਆਰ ਵਾਲੀ ਪਰਿਭਾਸ਼ਾ ਨਾਲ ਆਪਾਂ ਤੁਰ ਪਈਏ ਤੇ ਕਿਸੇ ਦੀ ਸੁਣ ਲਈਏ ਤੇ ਆਪਾਂ ਇਹ ਮੈਂ ਨਹੀਂ ਕਹਿੰਦਾ ਕਿ ਮੇਰੇ ਨਾਲ ਤੁਰੋ, ਮੈਂ ਕਹਿੰਦਾ ਤੁਸੀਂ ਅੱਗੇ ਤੁਰੋ, ਮੈਂ ਪਿੱਛੇ ਤੁਰ ਪੈਣਾ ਆ। ਗੱਲਾਂ ਤੁਹਾਨੂੰ ਮੈਂ ਦੱਸ ਦਿੰਦਾ ਹੌਲੀ ਹੌਲੀ ਸਾਰੀਆਂ ਹੀ ਜੋ ਮੈਂ ਦੇਖਦਾ, ਤੇ ਕਿਤੇ ਨਾ ਕਿਤੇ ਮੈਂ ਵੀਡੀਓ ਫੇਸ ਦੀ ਨਹੀਂ ਬਣਾਉਂਦਾ ਹੁੰਦਾ ਕਿਸੇ ਦੀ ਵੀ, ਕਿਤੇ ਤਕਰੀਬਨ ਜੇ ਬਣਾਵਾਂ ਤਾਂ ਕਿਸੇ ਤੋਂ ਪੁੱਛ ਕੇ ਬਣਾਉਣਾ। ਪਹਿਲੀ ਗੱਲ ਤਾਂ ਮੈਂ ਵੀ ਮੰਨ ਲਓ ਜਿੱਦਾਂ ਬੀਬੀਆਂ ਆ, ਉਹਨਾਂ ਦੀ ਮੈਂ ਕਦੀ ਫੇਸ ਤੋਂ ਵੀਡੀਓ ਨਹੀਂ ਬਣਾਉਂਦਾ, ਕਿਉਂਕਿ ਉਹਨਾਂ ਦੀ ਇੱਕ ਜ਼ਿੰਦਗੀ ਆ ਤੇ ਮੈਂ ਉਹਨਾਂ ਦੀ ਘਰੇਲੂ ਜ਼ਿੰਦਗੀ ਆ, ਸਹੁਰੇ ਪੇਕੇ ਜਾਂਦੇ ਆ, ਹੈ ਨਾ, ਪਹਿਲਾਂ ਹੀ ਬਹੁਤ ਪ੍ਰੋਬਲਮਸ ਹੁੰਦੀਆਂ, ਤੇ ਮੈਂ ਇਹਨਾਂ ਨੂੰ ਉਹਨਾਂ ਨੂੰ ਇਹ ਬੰਨੇ ਲਿਆਵਾਂ, ਮੈਂ ਇਹੋ ਜਿਹਾ ਬੰਦਾ ਨਹੀਂ ਹਾਂ। ਪਰ ਮੈਂ ਸੱਚ ਲਈ ਪ੍ਰੂਫ ਜ਼ਰੂਰ ਇਕੱਠੇ ਕਰ ਲੈਣਾ ਹੁੰਦਾ, ਤੇ ਪ੍ਰੂਫ ਮੇਰੇ ਕੋਲੇ ਕਾਫੀ ਆ। ਆਹ ਤਾਂ ਮੈਂ ਸਿਰਫ ਇੱਕ ਸਟਾਰਟਿੰਗ ਆ, ਮੈਂ ਸਿੱਖੀ ਜਾਂਦਾ। ਮੇਰੇ ਇੱਕ ਬਾਪੂ ਨੂੰ ਸੱਟ ਲੱਗੀ ਹੈ ਤੇ ਮੈਨੂੰ ਕੰਮ ਜ਼ਿਆਦਾ ਪੈ ਜਾਂਦਾ, ਉਹਦੇ ਕਰਕੇ ਮੈਨੂੰ ਟਾਈਮ ਨਹੀਂ ਮਿਲਣ ਡਿਆ। ਦੋ ਕੁ ਦਿਨਾਂ ਬਾਪੂ ਨੇ ਵੀ ਨਾਲ ਹੋ ਜਾਣਾ ਸੈੱਟ, ਫਿਰ ਟਾਈਮ ਮਿਲਣ ਲੱਗ ਜਾਣਾ ਘੰਟਾ ਡੇਢ ਘੰਟਾ, ਫਿਰ ਉਹ ਗੱਲਾਂ ਜਿਹੜੀਆਂ ਹੌਲੀ ਹੌਲੀ ਆਪਾਂ ਕਰਾਂਗੇ ਤੇ ਇੱਦਾਂ ਹੀ ਆ ਗੱਲਾਂ ਗੁੱਲਾਂ ਕਰਕੇ ਚਲੋ ਠੀਕ ਆ, ਸਾਡੇ ਵੱਡੇ ਤੁਰ ਪੈਣ ਸਾਨੂੰ ਸੁਣ ਕੇ, ਤੁਹਾਨੂੰ ਹੋਰ ਕੀ ਚਾਹੀਦਾ? ਅਸੀਂ ਵੱਡਿਆਂ ਦੇ ਮਗਰ ਤੁਰਾਂਗੇ, ਟੌਰ ਨਾਲ ਵੀ ਲਓ, ਤੁਸੀਂ ਤੁਰੋ ਗਾੜੀ, ਟੌਰ ਨਾਲ, ਅਸੀਂ ਤੁਹਾਡੇ ਪਿੱਛੇ ਆ, ਠੀਕ ਆ। ਨਾ ਮੇਰੀ ਕੋਈ ਲੜਾਈ ਗਵਰਨਮੈਂਟ ਨਾਲ, ਨਾ ਪੰਜਾਬ ਗਵਰਨਮੈਂਟ ਨਾਲ ਆ, ਨਾ ਮੇਰੀ ਕੋਈ ਸੈਂਟਰ ਨਾਲ ਆ। ਮੇਰੀ ਲੜਾਈ ਆਪਣੇ ਆਪ ਨਾਲ ਆ। ਪਹਿਲਾਂ ਮੈਂ ਆਪਣੇ ਆਪ ਨੂੰ ਪਰਪੱਕ ਕਰ ਲਾਂ, ਉਹਦੇ ਬਾਅਦ ਮੈਂ ਕਿਸੇ ਤੇ ਉਂਗਲ ਚੱਕੂੰਗਾ ਤਾਂ ਸੋਹਣਾ ਵੀ ਲੱਗੂੰਗਾ, ਐ ਨਹੀਂ ਲੱਗਦਾ। ਸੋ ਬਾਈ ਜੀ, ਹੱਥ ਜੋੜ ਕੇ ਬੇਨਤੀ ਹੈ, ਕਿਹਾ ਸੁਣਿਆ ਮਾਫ। ਮੈਂ ਖਿਜਿਆ ਸੀਗਾ ਕੁਝ ਗੱਲਾਂ ਤੋਂ ਜਿਹੜੀਆਂ ਕੱਲ੍ਹ ਤੋਂ ਅੱਜ ਤੱਕ ਹੋਈਆਂ, ਤੇ ਮੈਂ ਤਾਂ ਕਰਕੇ ਬੋਲਿਆ। ਤੇ ਮੈਨੂੰ ਲੱਗਦਾ ਕਿ ਇੱਦਾਂ ਬੋਲਣ ਨਾਲ ਸ਼ਾਇਦ ਕਿ ਮੈਂ ਹੋਰ ਵੀ ਬੜੇ ਬੰਦਿਆਂ ਨੂੰ ਦੇਖਿਆ ਇੱਦਾਂ ਬੋਲਦੇ, ਉਹਨਾਂ ਦੀ ਕੋਈ ਸੁਣ ਲੈਂਦਾ। ਮੇਰੇ ਵਰਗਾ ਵਿਚਾਰਾ ਜਿਹੜਾ ਕਹਿੰਦਾ ਭਰਾਵਾ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਹੱਥ ਜੋੜ ਕੇ, ਪੈਰ ਜੋੜ ਕੇ, ਹੈ ਨਾ, ਤੇ ਉਹ ਚੀਜ਼ਾਂ ਨਹੀਂ ਕੋਈ ਵੀ ਸੁਣਦਾ। ਹੁਣ ਲਾਸਟ 'ਚ ਮੈਨੂੰ ਮੈਨੂੰ ਵੀ ਕੋਈ ਹੁਣ ਕੰਮ ਕੁੰਮ ਆ, ਮੈਂ ਬਣਾਉਣੀ ਤਾਂ ਵੱਡੀ ਸੀ ਵੀਡੀਓ, ਇੰਨੀ ਕੁ ਨਾਲ ਹੀ ਸਾਰ ਲਿਓ। ਫਿਰ ਕੱਲ੍ਹ ਨੂੰ ਆਪਾਂ ਹੋਰ, ਮੈਂ ਤੋਂ ਕੱਲ੍ਹ ਨੂੰ ਕੱਲ੍ਹ ਨੂੰ ਜਿਹੜੀ ਪਾਊਂਗਾ ਉਹ ਇਹਦੋਂ ਹੋਰ ਥੋੜ੍ਹੀ ਜਿਹੀ, ਜਿੱਦਾਂ ਗਾੜੀ ਗਾੜੀ ਤੁਰਿਆ ਜਾਂਦਾ ਬੰਦਾ, ਜਿਉਂ ਜਿਉਂ ਮੇਰੀ ਵੀ ਨੇੜੇ ਆਈ ਜਾਂਦੀ ਆ ਜਿਹੜੀ ਉਹ ਲਾਈਨ ਆਉਂਦੀ ਆ ਉੱਪਰੋਂ ਹੋਣੀ ਕੀ ਬੀਬੀ ਉਹ, ਸੋ ਉਵੇਂ ਉਵੇਂ ਚੀਜ਼ਾਂ ਅੱਗੇ ਦੀਆਂ ਥੋੜ੍ਹੀਆਂ ਜਿਹੀਆਂ ਸੀਰੀਅਸ ਹੋਣਗੀਆਂ। ਤੇ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੱਲ ਕਿਹਾ ਸੁਣਿਆ ਮਾਫ, ਗਲਤੀ ਹੋਈ ਤੂੰ ਪੰਜ ਸੱਤ ਜੁੱਤੀਆਂ ਮਾਰ ਕੇ ਸਿਰ 'ਚ ਆਪਦਾ ਬੱਚਾ ਸਮਝ ਕੇ ਮਾਫ ਕਰਿਆ ਜੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿੰਨਾ ਜਿੰਨਾ ਸ਼ੁਕਰਾਨਾ ਕਰਾਣਾ ਥੋੜ੍ਹਾ ਆ, ਅਜੇ ਤੇ ਉਹਨਾਂ ਦਾ ਮੇਰੇ ਸਿਰ ਤੇ ਪੈਰ ਹੀ ਹੈ। ਤਾਂ ਬਾਬੇ ਦੀ ਇੰਨੀ ਕੁ ਕਿਰਪਾ ਕਿ ਦਬਦਾ ਦੱਬਣ ਨਹੀਂ ਦਿੰਦੇ ਮੈਨੂੰ ਮੇਰੇ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰੇ ਰਹਿਬਰ। ਤੇ ਜਿੱਦੇ ਕਿਤੇ ਉਹਨਾਂ ਦਾ ਹੱਥ ਹੋ ਗਿਆ ਫਿਰ ਤਾਂ ਗੱਲ ਹੀ ਗਾਂਹ ਦੀ ਹੈ। ਤੇ ਇੰਨਾ ਗਾ ਮਾਫ ਕਰਿਆ ਜੇ ਕਹੀ ਸੁਣੀ ਗਲਤੀ। ਤੇ ਆਹ ਵੀਡੀਓ ਪਲੀਜ਼ ਜੇ ਤੁਸੀਂ ਪਹੁੰਚਾ ਸਕਦੇ ਹੋ ਬਾਈ ਮਨਦੀਪ ਸਿੰਘ ਮੰਨਾ ਤੇ ਸੋਨੀਆ ਮਾਨ ਜੀ, ਭਾਈ ਗੁਰਪ੍ਰਤਾਪ ਸਿੰਘ ਢਾਡੀ ਜਥਾ ਤੇ ਸਰਦਾਰ ਤਲਬੀਰ ਸਿੰਘ ਗਿੱਲ ਜੀ, ਸਰਦਾਰ ਤਲਬੀਰ ਸਿੰਘ ਗਿੱਲ ਜੀ ਤੱਕ ਇਹ ਜਿੰਨੀ ਛੇਤੀ ਵੀਡੀਓ ਪਹੁੰਚਾ ਦੋਗੇ ਨਾ, ਮੇਰੀ ਉਦੋਂ ਬਹੁਤ ਮਦਦ ਹੋ ਜੂ ਤੇ ਉਦੋਂ ਵੱਧ ਪੰਜਾਬ ਦੀ ਮਦਦ ਹੋ ਜੂ। ਜੇ ਆਹ ਵੀਡੀਓ ਸਰਦਾਰ ਤਲਬੀਰ ਸਿੰਘ ਗਿੱਲ ਤੱਕ ਪਹੁੰਚ ਜਾਂਦੀ ਆ ਨਾ, ਤੇ ਤੁਸੀਂ ਸੋਚ ਲਿਓ ਵੀ ਪੰਜਾਬ ਇੱਕ ਹੋਰ ਚੰਗੀ ਲੀਹ ਤੇ ਤੁਰ ਪਿਆ ਹੈ ਉੱਦੀ। ਤੇ ਇਹ ਮਿੰਨਤ ਵਾਲੀ ਗੱਲ ਆ, ਰਿਕੁਐਸਟ ਆ, ਮਾਫ ਬਾਕੀ ਮਾਫ ਕਰਿਆ ਜੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।